ਇਸ ਤਰ੍ਹਾਂ ਕਿ ਤੁਸੀਂ ਅੱਜ ਪਿੰਡ ਰਾਮਪੁਰ ਪਹੁੰਚੇ ਹੋ ਭਾਜਪਾ ਸਰਕਾਰ ਦੇ ਉੱਪਰ ਤੁਸੀਂ ਨਿਸ਼ਾਨੇ ਸਾਧਦੇ ਨੇ ਵੋਟ ਚੋਰੀ ਦਾ ਇਹ ਜੋ ਲੰਬੇ ਸਮੇਂ ਤੋਂ ਕੰਟਰੋਵਰਸਿ ਚੱਲੀ ਜਾ ਰਹੀ ਹੈ ਮਹਾਰਾਸ਼ਟਰ ਤੋਂ ਤੁਰੀ ਹੈ ਚੰਦਰਾਪੁਰ ਜ਼ਿਲ੍ਹੇ ਤੋਂ ਤੁਰੀ ਹੈ ਕਿ ਵੋਟਰਾਂ ਜੋ ਕਾਂਗਰਸੀ ਵਰਗ ਦੇ ਵੋਟਾਂ ਕੱਟੀਆਂ ਵੀ ਗਏ ਨੇ ਵੋਟ ਚੋਰੀ ਵੀ ਕੀਤੀ ਜਾ ਰਹੀ ਹੈ ਇਸ ਮਸਲੇ ਦੇ ਉੱਪਰ ਤੁਸੀਂ ਕੀ ਕਹੋਗੇ ਦੇਖੋ ਜਿਹੜੀ ਵੋਟ ਚੋਰ ਗੱਦੀ ਛੋੜ ਮਹਮ ਰਾਹੁਲ ગાંધી ਜੀ ਨੇ ਸ਼ੁਰੂ ਕੀਤੀ ਹੈ ਦਸਕਤ ਮਹਮ ਉਹਦਾ ਪੂਰਨ ਤੌਰ ਤੇ ਕਾਂਗਸ ਪਾਰਟੀ ਤੇ ਉਹਦੇ ਵਰਕਰ ਸਮਰਥਨ ਕਰਦੇ ਨੇ। ਵੋਟ ਤੁਹਾਡਾ ਮੌਲਕ ਅਧਿਕਾਰ ਆ ਜਿਹੜਾ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਆਪਣੀ ਵੋਟ ਪਾ ਕੇ ਆਪਣੇ ਨੁਮਾਇੰਦੇ ਚੁਣਨ ਦਾ ਸਰਕਾਰ ਬਣਾਉਣ ਦਾ ਜੇ ਉਹ ਵੋਟ ਦੀ ਦਰਬਾਰ ਤੋਂ ਸਾਡੀ ਦਿਖਾਈ ਜਾਣਗੇ ਚੋਰੀ ਕਰੀ ਜਾਣਗੇ ਤਾਂ ਵੋਟ ਪਾਉਣ ਦਾ ਅਧਿਕਾਰ ਕਿੱਥੇ ਰਹਿ ਗਿਆ ਜਿਹੜੀ ਰਾਹੁਲ ਗਾਂਧੀ ਨੇ ਕਰਨਾਟਕਾ ਮਹਾਰਾਸ਼ਟਰ ਛੱਤੀਗੜ੍ਹ ਹਰਿਆਣੇ 'ਚ ਵੋਟ ਚੋਰੀ ਪੜੀ ਆ ਉਹਦਾ ਨਤੀਜਾ ਇਹ ਆ ਕਿ ਅੱਜ ਦੇਸ਼ ਦੇ ਹਰ ਨੌਜਵਾਨ ਹਰ ਬਜ਼ੁਰਗ ਹਰ ਵੋਟਰ ਦੇ ਮੂੰਹ ਜਵਾਨ ਤੇ ਆ ਗਿਆ ਵੋਟ ਚੋਰ ਗੱਦੀ ਛੋੜ ਉਸ ਮਹਮ ਤਹਿਤ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਅੰਦਰ ਦਸਕਤ ਮਹਮ ਸ਼ੁਰੂ ਕਰਾਈਆ ਕਾਂਗਰਸ ਪਾਰਟੀ ਦੇ ਬੈਨਰ ਥੱਲੇ ਉਹ ਦਸਕਤ ਮਹਮ ਪੰਜਾਬ ਚ ਆਗਾਜ਼ ਹੋ ਚੁੱਕਿਆ ਅਸੀਂ ਪੈਲ ਹਲਕੇ ਚ ਦਸਕਤ ਮਹਿਮ ਦੇ ਅੱਜ 10ਵੀਂ ਮੇਰੀ ਮੰਡਲ ਦੀ ਮੀਟਿੰਗ ਆ 10 ਮੰਡਲ ਨੇ ਪੈਲ ਹਲਕੇ ਦੇ ਉਹਨਾਂ 10ਵੇਂ ਮੀਟਿੰਗਾਂ ਕੰਪਲੀਟ ਹੋ ਗਿਆ ਸੋ ਬੜੀ ਜਲਦੀ ਅਸੀਂ ਦਸਕਤ ਕਰਾ ਕੇ ਪੰਜਾਬ ਕਾਂਗਰਸ ਨੂੰ ਸਬਮਿਟ ਕਰਾਂਗੇ ਫਿਰ ਰਾਹੁਲ ਗਾਂਧੀ ਜੀ ਪੂਰੇ ਦੇਸ਼ ਅੰਦਰੋਂ ਡਾਟਾ ਇਕੱਠਾ ਕਰਕੇ ਕਲੈਕਟ ਕਰਕੇ ਦੇਸ਼ ਦੇ ਚੋਣ ਕਮਿਸ਼ਨ ਨੂੰ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ 5 ਕਰੋੜ ਦਸਕਤ ਕਰਾ ਕੇ ਲੈ ਕੇ ਜਾਣਗੇ ਜਿਦੇ ਵਿੱਚ 5 ਮੰਗਾਂ ਰੱਖਿਆ ਗਈਆਂ ਨੇ ਜਿਹੜੀਆਂ ਕਿ ਪੈਂਫਲਟ ਉੱਤੇ ਛਾਪੀਆਂ ਨੇ ਜਿਹੜਾ ਬੰਦਾ ਇਸ ਮਹਿਮ ਨਾਲ ਸਹਿਮਤ ਆ ਉਹ ਤੋਂ ਹੀ ਸਾਈਨ ਕਰਾਏ ਜਾਣਗੇ ਜਿਹੜਾ ਆਪਣੇ ਵੋਟ ਦੀ ਸਹੀ ਵਰਤੋਂ ਕਰਨਾ ਚਾਹੁੰਦਾ ਉਹ ਇਹ ਤੇ ਹਰ ਹਾਲਤ ਚ ਸਾਈਨ ਕਰੇਗਾ ਤੋਂ ਦੇਸ਼ ਦੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਵੋਟ ਚੋਰੀ ਹੋ ਰਹੀ ਆ ਕਿਸ ਤਰ੍ਹਾਂ ਵੋਟ ਬਚਾਉਣੀ ਆ ਕਿਸ ਤਰ੍ਹਾਂ ਸੰਵਿਧਾਨ ਬਚਾਉਣਾ ਕਿਸ ਤਰ੍ਹਾਂ ਡੈਮੋਕ੍ਰੇਸੀ ਦਾ ਜਿਹੜਾ ਘਾਣਾ ਆ ਆਰਐਸਐਸ ਬੀਜੇਪੀ ਕਰ ਰਹੀ ਆ ਉਸ ਤੋਂ ਬਚਾਉਣ ਲਈ ਦੇਸ਼ ਲਈ ਰਾਹੁਲ ਗਾਂਧੀ ਅੱਗੇ ਆ ਪ੍ਰਧਾਨ ਜੀ ਜਿਸ ਤਰ੍ਹਾਂ ਕਿ ਇਲੈਕਸ਼ਨ ਕਮਿਸ਼ਨ ਦਾ ਇੱਕ ਇਲੈਕਟਰਲ ਬਾਡੀ ਆ ਸੰਵਿਧਾਨਕ ਬਾਡੀ ਆ ਇਹ ਇੰਪਾਰਸ਼ੀਅਲਟੀ ਇਸਨੇ ਮੇਨਟੇਨ ਰੱਖਣੀ ਹੁੰਦੀ ਹੈ ਨਿਰਪੱਖਤਾ ਰੱਖਣੀ ਹੁੰਦੀ ਹੈ ਇਸ ਵੱਲੋਂ ਵੀ ਜੋ ਕੋਈ ਸੁਣਵਾਈ ਨਹੀਂ ਕੀਤੀ ਗਈ ਇਸ ਬਾਰੇ ਕੀ ਕਹੋਗੇ ਕਿ ਭਾਜਪਾ ਇਹਨਾਂ ਜੋ ਏਜੰਸੀਜ਼ ਨੇ ਜੋ ਸੰਵਿਧਾਨਕ ਬਾਡੀਜ਼ ਨੇ ਇਹਨਾਂ ਨੂੰ ਮਿਸਯੂਜ਼ ਕਰ ਰਹੀ ਹੈ ਦੇਖੋ ਜਿਹੜੇ ਸੰਵਿਧਾਨਕ ਬਾਡੀਆਂ ਨੇ ਸਾਡੇ ਦੇਸ਼ ਅੰਦਰ ਉਹਨਾਂ ਤੇ ਪੂਰਨ ਤੌਰ ਤੇ ਆਰਐਸਐਸ ਭਾਜਪਾ ਕਬਜ਼ਾ ਕਰ ਚੁੱਕੀ ਹੈ ਰਾਹੁਲ ਗਾਂਧੀ ਹਰ ਮੰਚ ਤੇ ਹਰ ਸਟੇਜ ਤੇ ਦੇਸ਼ ਚ ਹੋਵੇ ਵਿਦੇਸ਼ ਚ ਹੋਵੇ ਇਹੀ ਗੱਲ ਕਹਿੰਦਾ ਵੀ ਦੇਸ਼ ਦਾ ਸੰਵਿਧਾਨ ਖਤਰੇ ਚਾ ਦੇਸ਼ ਦੀ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਉਹਨੂੰ ਬਚਾਉਣ ਲਈ ਅੱਜ ਲੋਕ ਲਾਮਬੰਦ ਹੋਣਗੇ ਤੇ ਇੱਕ ਹਜੂਮ ਇੱਕ ਜਨ ਨਾਇਕ ਦੇ ਤੌਰ ਤੇ ਰਾਹੁਲ ਗਾਂਧੀ ਅੱਗੇ ਆਏ ਨੇ ਸੋ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਦੇਸ਼ ਦੇ ਅਧਿਕਾਰਾਂ ਨੂੰ ਬਚਾਉਣ ਲਈ ਦੇਸ਼ ਦੀਆਂ ਜਿਹੜੀਆਂ ਸੰਵਿਧਾਨਕ ਅਹੁਦੇ ਨੇ ਉਹਨਾਂ ਨੂੰ ਆਰਐਸ ਦੇ ਪੰਜੇ ਤੋਂ ਆਜ਼ਾਦ ਕਰਾਉਣ ਲਈ ਇਹ ਮੂਹਰੇ ਆਏ ਨੇ ਰਾਹੁਲ ਗਾਂਧੀ ਤੋਂ ਸਾਰੇ ਲੋਕ ਇਦਾ ਸਾਥ ਦੇ ਪੂਰੇ ਪੰਜਾਬ ਵਿੱਚ ਛਿੜੀ ਜਾਵੇਗੀ ਮਹਿਮ ਜੀ ਪੂਰੇ ਪੰਜਾਬ ਚ ਪੂਰੇ ਦੇਸ਼ ਚ ਦਸਕਤ ਮਹਿਮ ਚੱਲ ਰਹੀ ਆ ਠੀਕ ਹੈ ਜੀ ਤਾਂ ਜਿਸ ਤਰ੍ਹਾਂ ਕਿ ਅੱਜ ਪਿੰਡ ਰਾਮਪੁਰ ਵਿਖੇ ਕਾਂਗਰਸ ਪਾਰਟੀ ਵੱਲੋਂ ਜੋ ਕਿ ਭਾਜਪਾ ਸਰਕਾਰ ਵੱਲੋਂ ਵੋਟ ਚੋਰੀ ਕੀਤੀ ਜਾ ਰਹੀ ਹੈ ਇਸ ਨੂੰ ਲੈ ਕੇ ਇੱਕ ਦਸਕਤ ਮਹਿਮ ਸ਼ੁਰੂ ਕੀਤੀ ਗਈ ਹੈ ਸਾਡੇ ਨਾਲ ਨੇ ਮੈਡਮ ਦੀਪੀ ਮਾਰਗਟ ਜੀ ਜੋ ਲੁਧਿਆਣਾ ਤੋਂ ਕਾਂਗਰਸ ਦੇ ਪ੍ਰਧਾਨ ਨੇ ਹਾਂਜੀ ਮੈਡਮ ਜੋ ਵੋਟ ਪਾਉਣ ਦਾ ਅਧਿਕਾਰ ਹੈ ਸਾਡਾ ਸੰਵਿਧਾਨਕ ਅਧਿਕਾਰ ਹੈ ਇਸ ਅਧਿਕਾਰ ਦੀ ਜੋ ਭਾਜਪਾ ਸਰਕਾਰ ਵੱਲੋਂ ਬੜੇ ਵੱਡੇ ਪੱਧਰ ਉਲੰਘਣਾ ਕੀਤੀ ਜਾ ਰਹੀ ਹੈ ਕੀ ਕਹੋਗੇ ਇਸ ਬਾਰੇ ਜਿਵੇਂ ਕਿ ਤੁਹਾਨੂੰ ਪਤਾ ਹੈ ਰੋਹਲ ਗਾਂਧੀ ਜੀਆ ਨੇ ਇਹ ਬਹੁਤ ਵੱਡਾ ਸਟੈਪ ਚੱਕਿਆ ਹੈ ਕਿਉਂਕਿ ਜਿਹੜਾ ਇਹਨਾਂ ਦਾ ਖਲਾਸੇ ਕੀਤੇ ਨੇ ਇਹ ਬਹੁਤ ਛਲਾੰਗਾ ਜੋਗ ਨੇ ਇਹ ਇਹ ਨਹੀਂ ਹੈਗਾ ਵੀ ਇਕੱਲੇ ਕਾਂਗਰਸ ਵਾਲੇ ਕਹਿੰਦੇ ਆ ਬਾਕੀ ਹੋਰ ਵੀ ਸਾਰੇ ਕਹਿੰਦੇ ਨੇ ਵੀ ਇਹ ਜੋ ਅਸੀਂ ਵੋਟ ਪਾਉਂਦੇ ਸੀ ਕਾਂਗਰਸ ਨੂੰ ਜਾਂ ਕਿਸੇ ਹੋਰ ਪਾਰਟੀ ਨੂੰ ਪਾਉਂਦੇ ਸੀ ਉਹ ਚਲੇ ਭਾਜਪਾ ਕੋਲੇ ਜਾਂਦੇ ਸੀ ਵੀ ਭਾਜਪਾ ਕਿਵੇਂ ਬਣ ਜਾਂਦੀ ਹੈ ਕਿਉਂਕਿ ਜਿਹੜੇ ਇਹ ਪੰਜ ਇਹਦੇ ਵਿੱਚ ਕਾਲਮ ਨੇ ਦਿੱਤਾ ਹੋਇਆ ਦੇਖੋ ਵੋਟ ਚੌਰ ਗੱਦੀ ਛੋੜ ਕਿਉਂਕਿ ਇਹ ਜਿਹੜੇ ਮਾਹਿਮ ਚਲਾਈ ਆ ਇਹਦੇ ਨਾਲ ਅਸੀਂ ਘਰ-ਘਰ ਜਾ ਕੇ ਲੋਕਾਂ ਦੇ ਕੋਲੋਂ ਸੈਂ ਸੈਨ ਕਰਵਾਵਾਂਗੇ ਉਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਬੰਦਾ ਇਹਦੇ ਨਾਲ ਸਹਿਮਤ ਹੋਊਗਾ ਉਹ ਸੈਲ ਵੀ ਕਰੂਗਾ ਆਪਣਾ ਫੋਨ ਨੰਬਰ ਵੀ ਦੇਊਗਾ ਤੇ ਉਹ ਇਸ ਨੂੰ ਪੜ੍ਹ ਕੇ ਇਹਦੇ ਪ੍ਰਤੀ ਆਵਾਜ਼ ਵੀ ਉਠਾਊਗਾ ਗੱਲ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਕ ਇਹੀ ਚਾਹੁੰਦੇ ਨੇ ਵੀ ਸਰਕਾਰ ਕਾਂਗਰਸੀ ਆਵੇ ਤੇ ਕਾਂਗਰਸ ਦੀ ਸਰਕਾਰ ਆਉਣ ਦੇ ਨਾਲ ਹੀ ਸਾਡਾ ਜਿਹੜਾ ਭਲਾ ਹੋਣਾ ਤੇ ਜਿਹੜੀ ਬੈਲਟ ਪੇਪਰ ਦੇ ਉੱਪਰ ਵੀ VOTING ਦੀ ਮੰਗ ਕਰ ਰਹੇ ਹੋ ਤੁਸੀਂ ਜਾਸਰ ਇਲੈਕਟ੍ਰੋਨਿਕ ਜੋ VOTING ਹੋ ਰਹੀ ਹੈ ਨਹੀਂ ਜੀ ਇਲੈਕਟ੍ਰੋਨਿਕ ਮੀਡੀਆ ਵਾ ਇਲੈਕਟ੍ਰੋਨਿਕ ਜਿਹੜੀ ਵੋਟ ਪਾਉਣੀ ਆ ਸੀ ਉਹ ਤੁਹਾਨੂੰ ਪਤਾ ਹੀ ਆ ਵੀ ਉਹਦੇ ਵਿੱਚ ਘਪਲਾਵਾ ਜੀ ਹੋ ਰਿਹਾ ਬਿਲਕੁਲ ਜੀ ਬਿਲਕੁਲ ਕਿਉਂਕਿ ਅਸੀਂ ਚਾਹਨਾ ਬੈਲਟ ਪੇਪਰ ਨਾਲ ਵੋਟ ਪਾਵੇ ਨੰਬਰ 2 ਦਿੱਤੇ ਕਿ ਜਿਨ੍ਹਾਂ ਲੋਕਾਂ ਨੇ ਇਹ ਬਣਾਏ ਸੀਗਾ VOTER MACHINE ਬਣਾਈ ਸੀ ਉਹਨਾਂ ਨੇ ਤਾਂ ਇਹਨੂੰ ਰਿਜੈਕਟ ਕਰਤਾ ਸਾਡੇ ਇੱਥੇ ਜਿਹੜੇ ਹੈਗੇ ਨੇ ਲੋਕ ਇੰਡੀਆ ਦੇ ਵਿੱਚ ਇਹਨੂੰ ਇਹ ਦੁਆਰਾ ਦੁਆਰਾ ਲਿਆ ਕੇ ਇਲੈਕਟ੍ਰੋਨਿਕ ਥ्रू ਬੋਟਾ ਪਵਾਉਂਦੇ ਨੇ ਕਿਉਂਕਿ ਇਹ ਬੰਦ ਹੋਣੀ ਚਾਹੀਦੀ ਆ ਕਿਉਂਕਿ ਬੈਲਟ ਪੇਪਰ ਦੇ ਨਾਲ ਹੀ ਬੋਟ ਪੈਣੀ ਚਾਹੀਦੀ ਆ ਨਾਲੇ ਬੰਦੇ ਦੀ ਪੂਰੀ شناخت ਹੋ ਕੇ ਹੀ ਬੋਟ ਪੈਣੀ ਚਾਹੀਦੀ ਮੈਂ ਕਿਹੜੇ ਕਿਹੜੇ ਹਲਕੇ ਵਿੱਚ ਜਾ ਕੇ ਲੋਕਾਂ ਨੂੰ ਤੁਸੀਂ ਲਾਮਬੰਦ ਕਰੋਗੇ ਮੇਰੇ ਕੋਲ ਦੇਖੋ ਜੀ ਪੈਲ ਹਲਕਾ ਮੇਰੇ ਕੋਲ ਖੰਨਾ ਔਰ ਸਮਰਾਣਾ ਔਰ ਮਾਛੀਬੜਾ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਵਾਂਗੇ ਪੂਰੇ ਹਲਕਿਆਂ ਦੇ ਵਿੱਚ ਜਾਵਾਂਗੇ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਇਸ ਪ੍ਰਤੀ ਜਾਗਰੂਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਸਾਈਨ ਵੀ ਕਰਵਾਵਾਂਗੇ ਤੇ ਉਹਨਾਂ ਦਾ ਫੋਨ ਨੰਬਰ ਵੀ ਲਵਾਂਗੇ ਤੇ ਉਹਨਾਂ ਦਾ ਨਾਮ ਪਤਾ ਸਾਰਾ ਹੋਗਾ ਇਹਦੇ ਵਿੱਚ ਠੀਕ ਹੈ ਧੰਨਵਾਦ ਭਗਤ ਸਾਹਿਬਾਨ ਨੇ ਦੇਖਿਆ ਹੁਣ ਆਪਾਂ ਹੀ ਇਹੀ ਹੈ ਤੁਹਾਨੂੰ ਵੀ ਅੱਜ ਜਿਹੜਾ ਜਿਹੜਾ ਸੰਵਾਦ ਤੁਹਾਨੂੰ ਮੁਖਾਦੇ ਸੰਵਾਦ ਉਹਦੇ ਫਾਰਮ ਵੀ ਦਿੱਤੇ ਜਾਣਗੇ ਘਰ-ਘਰ ਜਾਣ ਲਈ ਜਿਹੜੀਆਂ ਨਾਲ ਦਾ ਢੰਗ ਨਾਲ ਸਰਕਾਰ ਬਣਾਉਂਦੇ ਰਿਪੋਰਟ ਵੀ ਕਰਦੇ ਨੇ ਉਹਦਾ ਕੋਈ ਲੋਕਾਂ ਨੂੰ ਜਾਗਰੂਕ ਕਰਨਾ ਵਿਸ਼ਵਾਸ ਕਰਨਾ ਇਹ ਸਰਕਾਰ ਦਾ ਪਰਮੇ ਭੂਤ ਵੀ ਕਰਨਾ ਪੰਜਾਬ ਸਰਕਾਰ ਦਾ ਕਰਦੇ ਕੀ ਕਰਦੇ ਆਪਾਂ ਨੂੰ ਕੋਈ ਵੀ ਝੂਠਿਆਂ ਲਾ ਲਾ ਕੇ ਸਰਕਾਰ ਬਣੀ ਹੋਈ ਹੈ ਲੋਕਾਂ ਦੇ ਵਾਦੇ ਤੇ ਕੁਝ ਉੱਤਰ ਨਹੀਂ ਸਾਰੇ ਦਾ ਪੰਜਾਬ ਨੂੰ ਇਨ੍ਹਾਂ ਦੇ ਵਾਅਦੇ ਘੜਾ ਨਹੀਂ ਸਰਕਾਰ ਕੋਲ ਨਹੀਂ ਆਵਾਜ਼ ਵੀ ਪਾੜ ਕੇ ਝੂਠਾ ਸੀ ਲੋਕਾਂ ਦੇ ਮਨੋਬੀਤ ਉਹ ਲਿਆ ਪਕਾ ਚੁੱਕਾ ਜੇ ਦੇਸ਼ ਦੀ ਗੱਲ ਕਰਦੇ ਆ ਪਾਵਰਤ ਦੇਸ਼ ਦੀ ਗੱਲ ਕਰਦੇ ਤਾਂ ਕਾਂਗਰਸਵਾਦੀ ਜਾਂ ਰਾਹੁਲ ਗਾਂਧੀ ਜੀ ਚੱਲੇ ਹੋਏ ਨਹੀਂ ਪੂਰਾ ਸੰਘਾਤ ਕਰ ਰਹੇ ਨੇ ਦੇਸ਼ ਦੇ ਇੱਕ ਦੀ ਗੱਲ ਕਰੀਏ ਝੂਠੇ ਦੀ ਗੱਲ ਕਰ ਰਹੇ ਨੇ ਜੇ ਇਹ ਵੀ ਬੈਂਕਾਂ ਜਿਹੜੇ ਤੁਮਹਾਨੂੰ ਫਾਰਮ ਦਿੱਤੇ ਜਾਂਦੇ ਘਰ ਘਰ ਤੋਂ ਫੈਮ ਕਰਾ ਕੇ ਆਪਾਂ ਜਾਂਦੇ ਸੋ ਜਾਂਦੇ ਆਪਾਂ ਰਮੇਨ ਨੂੰ ਰਕਾ ਦੇ ਨੂੰ ਸਪੋਰਟ ਕਰਦੇ ਨੇ ਬੈਟ ਸਟੇਟ ਦੇ ਵਿੱਚ ਆਪਾਂ ਉਸ ਨੂੰ ਪਿੰਡ ਪਿੰਡ ਸ਼ਹਿਰ ਸ਼ਹਿਰ ਗਲੀ ਗਲੀ ਦਸਣ ਲਈ ਅਸੀਂ ਆ ਕਿਥੋਂ ਦੇ ਮੰਡਲ ਜਾਏ 10ਵੀਂ ਮੀਟਿੰਗਾਂ ਮੰਡਲ ਦੀ ਪਹਿਲਾ ਆਕੇ ਦੀਆਂ 10 ਮੰਡਲ ਬਣੇ ਹੋਏ ਨੇ 10ਵੀਂ ਮੀਟਿੰਗਾਂ ਕੋ 10 ਤੱਕ ਮਹਿਮਾ ਦੇ ਲਈ ਕਿ ਤੁਸੀਂ ਸਾਰੇ ਸਹਿਮਤ ਹੋ ਹੋ ਚੋਰ ਗੱਤੀ ਛੋੜ ਦਸਤਕ ਮਹਿਮਾਨ ਤਾਂ ਸਾਰੇ ਹੱਥ ਫੜੇ ਕਰਕੇ ਦੱਸੋ ਕਿ ਸਹਿਮਤ ਹੋਏ ਬਹੁਤ ਧੰਨਵਾਦ ਕਿਉਂਕਿ ਜਿਹੜੀ ਇਹ ਝੂਠ ਫਾਸੀ ਕਿਸੇ ਨੂੰ ਹੀ ਦੱਸਣਾ ਸੱਚ ਦੱਸਣਾ ਆਪ ਕੈਂਪਰਟ ਲੈ ਕੇ ਅੱਗੇ ਰੇਰੇ ਜੀ ਪੰਜ ਮੰਗਾ ਕੌਂਸਲ ਪਾਰਟੀ ਆਰਵੰਦੀ ਜੀ ਨੇ ਕਿਹਾ ਹਵਾ ਜਿਹੜੀਆਂ ਪੰਜ ਮੰਗਾ ਨੇ ਉਹਦੇ ਵਿੱਚ ਰਕਸ਼ਕ ਪਿਛੋਂ ਨੂੰ ਪੁੱਛਿਆ ਜਾਣਾ ਮਸ਼ੀਨ ਪੜ ਜੋ ਵੋਟਰ ਸੂਚੀ ਨੂੰ ਫੋਟੋਸਫੇ ਜਨਤਕ ਲੋਕਾਂ ਦੀ ਤਾਂ ਜਿਹੜੀ ਮਸ਼ੀਨ ਆ ਉਹਦੇ ਤੇ ਵੀ ਜਿਹੜਾ ਬੰਦਾ ਵੋਟ ਪਾਉਣ ਜਾਂਦਾ ਉਹਦੀ ਫੋਟੋ ਆਵੇ ਪੀਐਨਜੀ ਬੰਦਾ ਸਹੀ ਆ ਵੋਟ ਪਾਉਣ ਆ ਗਿਆ ਦੂਜੀ ਜਿਹੜੀ ਮੰਗ ਆ ਹਰੇ ਚੋਣ ਤੋਂ ਪਹਿਲਾਂ ਫੋਟੋ ਹਸਲੇਜ ਸੁਪਾਈਆਂ ਅਤੇ ਜੋੜੀਆਂ ਜਿਹੜੀਆਂ ਨਵੀਆਂ ਵੋਟਾਂ ਦਾ ਬੇਵਕਤਾ ਜਾਵੇ ਤੀਜੀ ਮੰਗ ਗਲਤ ਢੰਗ ਨਾਲ ਜਿਹੜੀ ਕਟਾਈ ਗਈ ਵੋਟਾਂ ਸਵੰਧ ਵਿੱਚ ਪ੍ਰਜੋਗ ਸ਼ਿਕਾਇਤ ਨਿਵਾਰਨ ਦਾ ਤੰਤ ਕੀਤਾ ਜਾਵੇ ਚੌਥੀ ਵਾਰਕ ਆਖਰੀ ਸਮਝੇ ਕਈ ਵਾਰ ਸਮਝਾਉਂਦੇ ਨੇ ਕਿ ਆਹ ਬੋਟਾ ਨਵੇਂ ਆਣ ਕੇ ਆਈਆਂ ਨੇ ਇਹਨਾਂ ਦੀ ਸਮਾਂ ਸੀਮਾ ਡੇਟ ਤੈਅ ਹੋਣੀ ਚਾਹੀਦੀ ਕਿ ਜੇ ਨਹੀਂ ਡੇਟ ਤੱਕ ਹੀ ਆਉਣੀਆਂ ਨੇ ਉਸ ਤੋਂ ਬਾਅਦ ਕੋਈ ਨਵੀਂ ਪੁਰਾਣੀ ਮੌਕਲੀ ਹੋਊਗੀ ਕਿਹੜੀ ਲਾਸਟ ਪੰਜਵੀਂ ਵਾਰਕ ਯੋਜਨਾ ਵਕ ਤਰੀਕੇ ਨਾਲ ਵੋਟਰਾਂ ਨੂੰ ਦਬਾਉਂਦੇ ਜਿਵੇਂ ਕਈ ਵਾਰ ਅਫਸਰ ਦਬਾਉਂਦੇ ਨੇ ਜਾਂ ਪ੍ਰਸ਼ਾਸਨ ਦਬਾਉਂਦਾ ਕਿ ਕਿਸੇ ਅਫਸਰ ਨੇ ਜਾਂ ਪ੍ਰਸ਼ਾਸਨ ਨੇ ਕਿਸੇ ਵੋਟਰ ਨੂੰ ਦਬਾਇਆ ਕਿਸੇ ਨੂੰ ਧਮਕਿਆ ਵੀਡੀਓ ਦੇ ਕਾਰਵਾਈ ਹੋਣੀ ਚਾਹੀਦੀ ਹੈ ਫਾਟੇ ਮੰਗਾ ਡਾਰੋਲ ਬਾਦਜੀ ਨੇ ਪੈਂਪਰੇਟ ਵਿੱਚ ਰੱਖਿਆ ਹੈ